ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਅੱਜ ਲੰਬੀ ਵਿਖੇ ਵਰਕਰਾਂ ਦੇ ਨਾਲ ਇੱਕ ਮੀਟਿੰਗ ਕੀਤੀ, ਜਿਸ ਦੌਰਾਨ ਉਹਨਾਂ ਨੇ ਫਗਵਾੜਾ ਵਿਖੇ ਹੋਏ ਪੁਲਿਸ ਮੁਲਾਜ਼ਮ ਦੇ ਕਤਲ ਮਾਮਲੇ ਦੇ ਵਿੱਚ ਕਿਹਾ ਕਿ ਹਾਲਾਤ ਅਜਿਹੇ ਨੇ ਕਿ ਪੁਲਿਸ ਵਾਲੇ ਹੀ ਸੁਰੱਖਿਅਤ ਨਹੀਂ ਨੇ ਤਾਂ ਜਨਤਾ ਕਿੱਥੋਂ ਸੁਰੱਖਿਅਤ ਹੋਵੇਗੀ। ਇਸ ਦੇ ਨਾਲ ਹੀ ਉਹਨਾਂ ਨੇ ਵਰਕਰਾਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਆਪ ਦੀ ਸਰਕਾਰ ਤੇ ਤੰਜ ਕੱਸਦੇ ਹੋਏ ਕਿਹਾ ਕਿ ਸਰਕਾਰ ਨੂੰ ਪਤਾ ਹੀ ਨਹੀਂ ਕਿ ਕੀ ਪ੍ਰੋਸੀਜਰ ਫੋਲੋ ਕਰਨੇ ਚਾਹੀਦੇ ਨੇ। ਉਹਨਾਂ ਕਿਹਾ ਕਿ ਜੋ ਹਾਲਾਤ ਬਣੇ ਹਨ, ਸਿਰਫ ਪੀਸੀਐਸ ਅਫਸਰ ਹੀ ਨਹੀਂ, ਸਾਰੇ ਮੁਲਾਜ਼ਮ ਹੜਤਾਲ ਤੇ ਜਾਣ ਲੱਗੇ ਹਨ, ਕਿਉਂਕਿ Punjab ਦੇ ਵਿੱਚ ਸਰਕਾਰ ਨਾਮ ਦੀ ਕੋਈ ਚੀਜ਼ ਹੀ ਨਹੀਂ ਹੈ। Punjab ਦੇ ਵਿੱਚ ਆ ਰਹੀ ਰਾਹੁਲ ਗਾਂਧੀ ਦੀ ਭਾਰਤ ਯਾਤਰਾ ਸੰਬੰਧੀ ਉਹਨਾਂ ਕਿਹਾ ਕਿ ਗਾਂਧੀ ਪਰਿਵਾਰ ਨੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ ਅਤੇ Punjab ਦਾ ਪਾਣੀ ਖੋਇਆ। ਉਹਨਾਂ ਕਿਹਾ ਕਿ Punjab ਦੇ ਕਾਂਗਰਸੀਆਂ ਦਾ ਖੂਨ ਪਾਣੀ ਹੋ ਗਿਆ ਹੈ, ਜਿਹੜੇ ਉਸ ਪਾਰਟੀ ਦੇ ਮਗਰ ਲੱਗੇ ਹਨ ਜਿਸ ਨੇ Punjab ਦਾ ਬਹੁਤ ਨੁਕਸਾਨ ਕੀਤਾ ਸੀ।
ਐਤਕੀ ਆਪਾਂ ਆਵਾਂਗੇ, ਐਤਕੀ ਆਪਾਂ ਆਵਾਂਗੇ।
ਹੈ
ਬੜੇ ਤਗੜੇ ਹੋ ਜੀ, ਹਿੰਮਤ ਮਾਰੋ, ਤਗੜੇ ਹੋ ਗਏ ਆਪਣੀ ਪੱਕੀ ਗੱਲ।
ਮੈਂ ਹੈਰਾਨ ਹਾਂ, ਮੈਂ ਹੈਰਾਨ ਹਾਂ ਆਪਣੀ ਕੌਮ ਤੇ ਤੇ ਪੰਜਾਬੀਆਂ ਦੇ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਬਾਦਲ ਸਾਹਿਬ ਤੋਂ ਬਗੈਰ ਕੋਈ ਕਰਦਾ ਨਹੀਂ, ਪਰ ਆਪਾਂ ਗੱਲਾਂ 'ਚ ਇੰਨੀ ਛੇਤੀ ਆ ਜਾਂਦੇ ਹਾਂ। ਉਹਨਾਂ ਦੇਖੋ ਗੁਜਰਾਤੀ ਇੰਨੇ ਸਿਆਣੇ ਹੈ, ਉਹਨਾਂ ਦਾ ਪ੍ਰਧਾਨ ਮੰਤਰੀ ਕਹਿੰਦਾ ਸਾਨੂੰ ਕੋਈ ਲੋੜ ਹੀ ਨਹੀਂ, ਪ੍ਰਧਾਨ ਮੰਤਰੀ ਹੈ ਸਾਡਾ। ਹੁਣ ਆਪਣੀ ਅਸਲੀ ਵਾਰਸ ਪਾਰਟੀ, ਜੇ ਤੁਸੀਂ ਸਹੀ ਦੱਸੋ Punjab ਦੀ ਜੇ ਕੋਈ ਵਾਰਸ ਪਾਰਟੀ ਹੈ ਨਾ, ਉਹ ਅਕਾਲੀ ਦਲ ਹੀ ਹੈ। ਕਿਸੇ ਨੂੰ ਨਾ ਆਮ ਆਦਮੀ ਨੂੰ ਕੋਈ ਲਗਾ ਹੈ ਤੁਹਾਡੇ ਪ੍ਰਤੀ, ਨਾ Congress ਨੂੰ ਹੈ, ਨਾ ਬੀਜੇਪੀ ਨੂੰ ਹੈ। ਉਹ ਤਾਂ ਸੈਂਟਰ ਦੇ ਆ, ਉਹ ਜਿਹਨੂੰ ਫੈਸਲਾ ਕਰਦੇ ਤੁਹਾਡੇ ਇੱਥੇ ਨਹੀਂ ਵੋਟਾਂ ਪਾਈਆਂ, ਹੋਰ ਕਿਤੇ ਪੈ ਜਾਣਗੀਆਂ। ਅਸੀਂ ਤਾਂ ਜਿਉਣਾ ਮਰਨਾ ਹੀ ਇੱਥੇ ਹੈ। ਤਾਈਓ ਆ ਵਾਰਸ ਪਾਰਟੀ ਤੁਹਾਡੇ ਬਿਜਲੀ ਘਰ ਬਣਾਉਂਦੀ ਹੈ, ਤੁਹਾਡੀ ਥਰਮਲ ਪਲਾਂਟ ਬਣਾਉਂਦੀ ਹੈ, ਸੜਕਾਂ ਬਣਾਉਂਦੀ ਹੈ, ਕੱਸੀ ਬਣਾਉਂਦੀ ਹੈ, ਮੋਗੇ ਲਾਉਂਦੀ ਹੈ, ਗਰੀਬ ਨੂੰ ਆਟਾ ਦਾ ਜਗ੍ਹਾ ਐਸੀ ਪਾਰਟੀ ਨੇ ਦਿੱਤਾ ਹੈ, ਹੋਰ ਕਿਸੇ ਨੇ ਨਹੀਂ ਦਿੱਤਾ, ਨਾ ਕਿਸੇ ਨੇ ਦੇਣਾ ਹੈ। ਦਸ ਸਾਲ ਕੈਪਟਨ ਰਿਹਾ, ਇੱਕ ਨਿਸ਼ਾਨੀ ਨਹੀਂ ਤੁਸੀਂ ਯਾਦ ਕਰ ਸਕਦੇ ਕੈਪਟਨ ਨੇ ਯਾਰ ਆਹ ਚੀਜ਼ ਬਣਾਈ ਹੈ Punjab 'ਚ, ਇੱਕ ਨਹੀਂ ਦੱਸ ਸਕਦੇ। ਆਹ ਜਿਹੜਾ ਭਗਵੰਤ ਪਾਗਲ ਹੈ, ਇਹਨੇ ਕੀ ਕਰਨਾ, ਇਹਦਾ ਨਾਮ ਹੁਣ ਭਗਵੰਤ ਨਾ ਮਾਨ ਨਾ ਕਿਹਾ ਕਰੋ, ਕਿਹਾ ਕਰੋ ਭਗਵਾਨ ਬੇਈਮਾਨ,
ਭਗਵੰਤ ਬੇਈਮਾਨ।
ਨਾ ਭਗਵੰਤ ਬੇਈਮਾਨ। ਬਸ ਸਾਰੇ ਹੁਣ ਕਿ ਨਾ ਭਗਵੰਤ ਬੇਈਮਾਨ ਦੀ ਸਰਕਾਰ ਨੇ ਆਹ ਕੀਤਾ, ਭਗਵੰਤ ਬੇਈਮਾਨ ਨੇ। ਸਭ ਤੋਂ ਵੱਡਾ ਬੇਈਮਾਨ ਆ ਹੈ, ਉਹ ਲੱਭਦਾ ਹੀ ਨਹੀਂ। ਉਹ ਵਿਆਹ ਕਰਾ ਕੇ ਮੈਨੂੰ ਲੱਗਦਾ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ।
ਪਹਿਲੇ ਤਾਂ ਗੱਲਾਂ ਮੈਂ ਕਰਦਾ ਸੀ, ਪਤਾ ਨਹੀਂ ਮੈਂ ਬਾਕੀ ਜਨਤਾ ਦੇ ਵਿੱਚ ਹੀ ਐ, ਮੈਂ ਲੱਗੂਗਾ। ਯਾਰ, ਜਨਤਾ ਦੇ ਵਿੱਚ ਕਿੰਨੇ ਬਾਦਲ ਸਾਹਿਬ ਦਾ ਮੁਕਾਬਲਾ ਕੋਈ ਵੱਡੇ ਬਾਦਲ ਸਾਹਿਬ ਨੇ ਜੋ ਆਪਣੀ ਜ਼ਿੰਦਗੀ ਤੁਹਾਡੇ ਵਿੱਚ ਲਾਈ, ਐ ਦਾ ਕੋਈ ਹਿੰਦੁਸਤਾਨ ਦਾ ਲੀਡਰ ਨਹੀਂ ਜਿਹਨੇ ਲਾਇਆ। ਪਰ ਲੰਬੀ ਵਾਲੇ ਤੁਹਾਡੇ ਤੇ ਗਿਲਾ ਮੈਨੂੰ ਯਾਰ, ਜੋ ਤੁਸੀਂ ਆਹ ਰਿਜ਼ਲਟ ਹੈ ਕਿ ਬਾਦਲ ਸਾਹਿਬ ਨਾਲ ਕੀਤੀ ਨਾ, ਉਹ ਠੀਕ ਨਹੀਂ। ਦੇਖੋ, ਜੇ ਜਿਸ ਇਨਸਾਨ ਨੇ ਸੀ ਦੱਸਾਂ ਕੀ ਹੈ, ਹਰ ਚੀਜ਼ ਦਾ ਇੱਕ ਪ੍ਰੋਸੀਜਰ ਹੁੰਦਾ ਹੈ। ਆ ਜਿਹੜੀ ਸਰਕਾਰ ਹੈ, ਇਹਨਾਂ ਨੂੰ ਪਤਾ ਹੀ ਨਹੀਂ ਕਿ ਕੀ ਕੀ ਪ੍ਰੋਸੀਜਰ ਫੋਲੋ ਕਰਨਾ ਹੈ। ਧੱਕੇ ਨਾਲ ਸਾਰਿਆਂ ਦੇ ਮਗਰ ਲੱਗੇ ਹੈ ਤੇ ਜੋ ਪ੍ਰੋਸੀਜਰ ਹੈ ਜੇ ਫੋਲੋ ਕਰਨਗੇ ਤਾਂ ਕੋਈ ਮਾਈਂਡ ਨਹੀਂ ਕਰਦਾ। ਜੇ ਪ੍ਰੋਸੀਜਰ ਤੋੜੋਗੇ ਤੇ ਆਪਣੇ ਆਪ ਹੀ ਲੋਕੀ ਇਕੱਠੇ ਹੋਣਗੇ। ਤੇ ਜਿਹੜੀ ਹਾਲਾਤ ਬਣੀ ਹੈ, ਇਕੱਲੇ ਪੀਸੀ ਅਫਸਰ ਨਹੀਂ, ਸਾਰੇ ਮਹਿਕਮਿਆਂ ਦੇ ਮੁਲਾਜ਼ਮ ਹੁਣ ਸਟ੍ਰਾਈਕ ਤੇ ਜਾਣ ਲੱਗੇ ਹੈ, ਕਿਉਂਕਿ ਸਰਕਾਰ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ।
ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਮਾੜੀ ਹੈ ਜੀ। ਕੱਲ੍ਹ ਇੱਕ ਪੁਲਿਸ ਵਾਲੇ ਦਾ ਫਗਵਾੜੇ 'ਚ ਮਰਡਰ ਕਰਤਾ ਜੀ, ਕਤਲ ਹੋ ਗਿਆ।
ਹਾਲਾਤ ਤਾਂ ਆ ਹੈਗੀ Punjab ਦੇ ਵਿੱਚ, ਜੇ ਪੁਲਿਸ ਵਾਲੇ ਵੀ ਸੇਫ ਨਹੀਂ ਤੇ ਫਿਰ ਆਮ ਜਨਤਾ ਕਿੱਥੇ ਸੇਫ ਹੋਊਗੀ? ਹਰ ਰੋਜ਼ ਖਬਰਾਂ ਆ ਰਹੀਆਂ, ਕਿਤੇ ਕੋਈ ਮਰਡਰ ਹੋ ਗਿਆ, ਕਿਤੇ ਕੋਈ ਚੱਕਿਆ ਗਿਆ, ਕਿਡਨੈਪ ਕੀਤਾ ਗਿਆ, ਕੋਈ ਗੈਂਗਸਟਰ ਨੇ ਫਿਰੌਤੀ ਲੈ ਲਈ। ਕਿਉਂਕਿ ਜਿਹੜਾ ਸਰਕਾਰ ਹੈ, ਇੱਕ ਮੁੱਖ ਮੰਤਰੀ ਹੋਣਾ ਚਾਹੀਦਾ ਜਿਹੜਾ ਰਨ ਕਰੇ, ਪਰ ਇੱਥੋਂ ਦਾ ਜਿਹੜਾ ਮੁੱਖ ਮੰਤਰੀ ਹੈ ਇੰਨਾ ਨਲਾਇਕ ਹੈ ਤੇ ਨਾਲੇ ਉਹਨੂੰ ਕੋਈ ਫਿਕਰ ਹੀ ਨਹੀਂ ਕਿ Punjab ਦੇ ਵਿੱਚ ਕੀ ਹੋ ਰਿਹਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਵੇਰੇ ਹਰ ਐਸਐਸਪੀ ਨਾਲ ਗੱਲ ਕਰਦੇ ਸੀ, ਜਿੱਥੇ ਉਹਨੂੰ ਖਬਰ ਲੱਗ ਜਾਂਦੀ ਸੀ। ਇਹਨੇ ਤਾਂ ਮਤਲਬ ਇੱਕ ਸਾਲ ਹੋ ਗਿਆ ਗੱਲ ਹੀ ਨਹੀਂ ਕੀਤੀ ਕਿਸੇ
ਲਾ- ਬਸ ਔਰ ਰਾਹੁਲ ਗਾਂਧੀ ਜਿਹੜਾ ਆਪਣੇ ਉਹ ਆ ਰਿਹਾ Punjab 'ਚ, ਕਿਸ ਤਰੀਕੇ ਨਾਲ ਦੇਖ ਰਹੇ ਹੋ ਰਾਹੁਲ?
ਮੈਂ ਤਾਂ ਕਾਂਗਰਸੀ ਬੜੇ ਜਿਹੜੇ ਲੱਗੇ ਆ ਉਹਦੀ ਸਵਾਗਤ ਕਰਨ ਵਾਸਤੇ, ਉਹਨਾਂ ਨੂੰ ਮੈਂ ਇੱਕੋ ਹੀ ਸਵਾਲ ਪੁੱਛਣਾ ਚਾਹੁੰਦਾ ਹੈ। Punjab ਦਾ ਪਾਣੀ, ਦੋ ਵੱਡੇ ਹਮਲੇ Punjab ਤੇ ਹੋਏ ਆ। ਇੱਕ ਤਾਂ ਦਰਬਾਰ ਸਾਹਿਬ ਤੇ ਹਮਲਾ ਹੋਇਆ, ਕੀਤਾ ਇਹਨਾਂ ਨੇ, ਕਿਹਨੇ ਕੀਤਾ? ਗਾਂਧੀ ਪਰਿਵਾਰ ਨੇ ਕੀਤਾ। ਇੱਕ Punjab ਦਾ ਪਾਣੀ ਖੋਹਿਆ ਗਿਆ। ਪਹਿਲੀ ਵਾਰ ਰਾਜਸਥਾਨ ਕਨਾਲ ਬਣਾ ਕੇ ਰਾਜਸਥਾਨ ਨੂੰ ਪਾਣੀ ਦਿੱਤਾ, ਉਹ ਕਿਹਨੇ ਦਿੱਤਾ? ਇੰਦਰਾ ਗਾਂਧੀ ਨੇ। ਉਹਦੇ ਬਾਅਦ ਐਸਵਾਈਐਲ ਨਹਿਰ ਬਣਾਉਣ ਦਾ ਫੈਸਲਾ ਕਿਹਨੇ ਕੀਤਾ? ਉਹ ਵੀ ਇੰਦਰਾ ਗਾਂਧੀ ਨੇ। ਦੋਨੋਂ ਹੀ ਫੈਸਲੇ ਗਾਂਧੀ ਪਰਿਵਾਰ ਦੇ ਹੈ, Punjab ਦਾ ਪਾਣੀ ਖੋਹਣ ਦਾ ਤੇ Punjab ਦੇ ਗੁਰੂ ਘਰਾਂ ਦੇ ਦਰਬਾਰ ਸਾਹਿਬ ਤੇ ਹਮਲਾ ਕਰਨ ਦਾ, ਤੇ ਹਜ਼ਾਰਾਂ ਆਪਣੇ ਸਿੱਖ ਭੈਣ ਭਰਾਵਾਂ ਦਾ ਕਤਲੇਆਮ ਕੀਤਾ ਗਿਆ। ਸੋ ਇਹਨਾਂ ਦਾ ਜਵਾਬ ਦੇ ਕਿ ਆਪਾਂ ਜਿਹੜੇ ਕਾਂਗਰਸੀ, Punjab ਦੇ ਕਾਂਗਰਸੀ ਹੈ, ਕੀ ਤੁਹਾਡੇ 'ਚ ਖੂਨ ਨਹੀਂ ਹੈ? ਕੀ ਪਾਣੀ ਬਣ ਗਿਆ ਸਾਰਾ ਖੂਨ? ਕਿ ਤੁਸੀਂ ਉਹ ਇਨਸਾਨ ਨੂੰ, ਉਹ ਉਹ ਪਾਰਟੀ ਨੂੰ ਦੇ ਮਗਰ ਲੱਗੇ ਹੋ ਜਿਹਨੇ ਇੰਨਾ ਵੱਡਾ ਨੁਕਸਾਨ Punjab ਦਾ ਕੀਤਾ?
ਮੁਕਤਸਰ ਤੋਂ ਵਿਕਰਿਤ ਬਾਵਾ ਦੀ ਰਿਪੋਰਟ, S M Z News.